ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਨੇ ਵਿਦੇਸ਼ੀ ਨਾਗਰਿਕਾਂ ਦੀ ਨਿਗਰਾਨੀ ਕਰਦੇ ਹੋਏ ਇੱਕ ਨਵੀਂ ਤਕਨੀਕੀ ਪਹਿਲ ਕਦਮੀ ਕੈਚ ਐਂਡ ਰਿਵੋਕ ਸ਼ੁਰੂ ਕੀਤੀ ਹੈ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਦੁਆਰਾ ਸ਼ੁਰੂ ਕੀਤੀ ਗਈ ਇਹ ਯੋਜਨਾ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਮਦਦ ਨਾਲ ਹਮਾਸ ਜਾਂ ਹੋਰ ਨਾਮਜ਼ਦ ਅੱਤਵਾਦੀ ਸੰਗਠਨਾਂ ਦਾ ਸਮਰਥਨ ਕਰਨ ਦੇ ਸ਼ੱਕੀ ਵਿਦੇਸ਼ੀ ਨਾਗਰਿਕਾਂ ਦੀ ਪਛਾਣ ਕਰਕੇ ਉਹਨਾਂ ਦਾ ਵੀਜ਼ਾ ਰੱਦ ਕਰੇਗੀ। ਇਸ ਯੋਜਨਾ ਤਹਿਤ ਵਿਦਿਆਰਥੀ ਵੀਜ਼ਾ ਧਾਰਕਾਂ ਦੇ ਸੋਸ਼ਲ ਮੀਡੀਆ ਖਾਤਿਆਂ ਦੀ A I ਦੀ ਮਦਦ ਨਾਲ ਵਿਸ਼ਲੇਸ਼ਣ ਕੀਤਾ ਜਾਵੇਗਾ। ਖਾਸ ਤੌਰ ਤੇ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਤੇ ਹਮਾਸ ਦੇ ਹਮਲੇ ਤੋਂ ਬਾਅਦ ਉਹਨਾਂ ਪੋਸਟਾਂ ਨੂੰ ਚੈੱਕ ਕੀਤਾ ਜਾਵੇਗਾ ਜਿਨ੍ਹਾਂ 'ਚ ਅੱਤਵਾਦੀ ਹਮਦਰਦੀ ਜ਼ਾਹਰ ਕੀਤੀ ਗਈ ਹੋਵੇ। ਵਿਦੇਸ਼ ਮੰਤਰਾਲੇ ਦੇ ਸੀਨੀਅਰ ਅਧਿਕਾਰੀਆਂ ਮੁਤਾਬਕ ਅੰਦਰੂਨੀ ਡੇਟਾਬੇਸ ਦੀ ਵੀ ਜਾਂਚ ਕੀਤੀ ਜਾਵੇਗੀ। ਇਹ ਵੀ ਪਤਾ ਲਗਾਇਆ ਜਾਵੇਗਾ ਕਿ ਬਾਈਡਨ ਪ੍ਰਸ਼ਾਸਨ ਦੌਰਾਨ ਗ੍ਰਿਫਤਾਰੀ ਦੇ ਬਾਵਜੂਦ ਵੀਜ਼ਾ ਰੱਦ ਹੋਏ ਕਿ ਨਹੀਂ। A I ਦੀ ਮਦਦ ਨਾਲ ਹਮਾਸ ਜਾਂ ਹੋਰ ਅੱਤਵਾਦੀ ਗਤੀਵਿਧੀਆਂ ਦਾ ਸਮਰਥਨ ਕਰਨ ਵਾਲੀਆਂ ਪੋਸਟਾਂ ਦੀ ਜਾਂਚ, ਵਿਦਿਆਰਥੀ ਐਕਸਚੇਂਜ ਵਿਜ਼ਟਰ ਸਿਸਟਮ 'ਚ ਇੱਕ ਲੱਖ ਵਿਅਕਤੀਆਂ ਦੀ ਜਾਂਚ ਕੀਤੀ ਜਾਵੇਗੀ। ਉੱਨੀ ਸੌ ਬਵੰਜਾ ਦੇ ਇਮੀਗ੍ਰੇਸ਼ਨ ਨੈਸ਼ਨੈਲਿਟੀ ਐਕਟ ਅਨੁਸਾਰ ਵਿਦੇਸ਼ ਮੰਤਰੀ ਨੂੰ ਖਤਰਾ ਸਮਝੇ ਜਾਣ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਵੀਜ਼ੇ ਰੱਦ ਕਰਨ ਦਾ ਅਧਿਕਾਰ ਹੈ। Donald Trump ਨੇ ਵੀ ਇਹਨਾਂ ਨਿਯਮਾਂ ਦੀ ਵਕਾਲਤ ਕਰਦਿਆਂ ਤੀਹ ਜਨਵਰੀ ਨੂੰ ਚੇਤਾਵਨੀ ਦਿੱਤੀ ਕਿ ਜੋ ਵੀ ਵਿਦੇਸ਼ੀ ਨਾਗਰਿਕ ਜਿਹਾਦੀ ਪੱਖੀ ਪ੍ਰਦਰਸ਼ਨਾਂ 'ਚ ਹਿੱਸਾ ਲੈਣਗੇ, ਉਹਨਾਂ ਨੂੰ ਲੱਭ ਕੇ ਦੇਸ਼ ਨਿਕਾਲਾ ਦਿੱਤਾ ਜਾਵੇਗਾ। ਅਮਰੀਕੀ ਅਰਬ ਭੇਦਭਾਵ ਵਿਰੋਧੀ ਕਮੇਟੀ ਦੇ ਮੁਖੀ ਆਬੇਦ ਆਯੂਬ ਨੇ ਚਿੰਤਾ ਪ੍ਰਗਟ ਕੀਤੀ ਹੈ ਕਿ ਇਹ ਨੀਤੀ ਬੋਲਣ ਦੀ ਆਜ਼ਾਦੀ ਨੂੰ ਨੁਕਸਾਨ ਪਹੁੰਚਾਏਗੀ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਉੱਨੀ ਸੌ ਬਹੱਤਰ ਦੇ ਨਿਕਸਨ ਪ੍ਰਸ਼ਾਸਨ ਦੇ ਆਪਰੇਸ਼ਨ ਬੋਲਡਰ ਦੀ ਤਰ੍ਹਾਂ ਇਹ ਨੀਤੀ ਵੀ ਅਮਰੀਕੀ ਨਾਗਰਿਕਾਂ ਤੇ ਵਿਦੇਸ਼ੀ ਨਾਗਰਿਕਾਂ ਦੇ ਅਧਿਕਾਰਾਂ ਦੀ ਉਲੰਘਣਾ ਕਰ ਸਕਦੀ ਹੈ। ਇੱਕ ਸੀਨੀਅਰ ਵਿਦੇਸ਼ ਵਿਭਾਗ ਅਧਿਕਾਰੀ ਨੇ ਕਿਹਾ ਕਿ ਜਨਤਕ ਜਾਣਕਾਰੀ ਦੀ ਅਣਦੇਖੀ ਕਰਨਾ ਗਲਤ ਹੋਵੇਗਾ। A I ਵਰਤਣ ਨਾਲ ਸਰਕਾਰ ਨੂੰ ਸੁਰੱਖਿਆ ਖਤਰਿਆਂ ਦੀ ਪਛਾਣ ਕਰਨ 'ਚ ਸਹਾਇਤਾ ਮਿਲੇਗੀ। ਅਮਰੀਕਾ ਜਾਣ ਦੇ ਚਾਹਵਾਨਾਂ ਲਈ ਚੰਗੀ ਖਬਰ ਹੈ। ਵਿੱਤੀ ਸਾਲ ਦੋ ਹਜ਼ਾਰ ਛੱਬੀ ਲਈ H one B visa ਲਈ ਸ਼ੁਰੂਆਤੀ ਰਜਿਸਟ੍ਰੇਸ਼ਨ ਮਿਆਦ ਸੱਤ ਮਾਰਚ ਤੋਂ ਸ਼ੁਰੂ ਹੋ ਗਈ ਹੈ। ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸੇਵਾਵਾਂ ਨੇ ਕਿਹਾ ਹੈ ਕਿ ਵਿੱਤੀ ਸਾਲ ਦੋ ਹਜ਼ਾਰ ਛੱਬੀ H one B visa cap ਲਈ ਸ਼ੁਰੂਆਤੀ ਰਜਿਸਟ੍ਰੇਸ਼ਨ ਮਿਆਦ ਸੱਤ ਮਾਰਚ ਤੋਂ ਸ਼ੁਰੂ ਹੋਵੇਗੀ ਤੇ ਚੌਵੀ ਮਾਰਚ ਤੱਕ ਜਾਰੀ ਰਹੇਗੀ। I T, ਸਿਹਤ ਸੰਭਾਲ ਅਤੇ ਇੰਜੀਨੀਅਰਿੰਗ ਵਰਗੇ ਖੇਤਰਾਂ 'ਚ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਦੇ ਚਾਹਵਾਨ ਅਮਰੀਕੀ ਮਾਲਕਾਂ ਨੂੰ ਇਸ ਸਮੇਂ ਦੇ ਅੰਦਰ ਰਜਿਸਟ੍ਰੇਸ਼ਨ ਪ੍ਰਕਿਰਿਆ ਪੂਰੀ ਕਰਨੀ ਪਵੇਗੀ। U S C I S ਨੇ ਇਸ ਵਾਰ ਵੱਡੀਆਂ ਤਬਦੀਲੀਆਂ ਕੀਤੀਆਂ ਨੇ, ਜਿਸ ਵਿੱਚ ਮਹੱਤਵਪੂਰਨ ਫੀਸ ਵਾਧਾ ਤੇ ਲਾਭਪਾਤਰੀ ਕੇਂਦਰਿਤ ਚੋਣ ਪ੍ਰਕਿਰਿਆ ਸ਼ਾਮਲ ਹੈ। ਬਿਨੈਕਾਰਾਂ ਨੂੰ ਹਰੇਕ ਲਾਭਪਾਤਰੀ ਨੂੰ ਇਲੈਕਟ੍ਰੋਨਿਕ ਤੌਰ ਤੇ ਰਜਿਸਟਰ ਕਰਨ ਲਈ ਇੱਕ U S C I S online ਖਾਤਾ ਬਣਾਉਣਾ ਹੋਵੇਗਾ ਅਤੇ ਹਰੇਕ ਲਾਭਪਾਤਰੀ ਲਈ ਰਜਿਸਟ੍ਰੇਸ਼ਨ ਫੀਸ ਦਾ ਭੁਗਤਾਨ ਕਰਨਾ ਹੋਵੇਗਾ। ਹਰੇਕ ਲਾਭਪਾਤਰੀ ਨੂੰ ਇਲੈਕਟ੍ਰੋਨਿਕ ਤੌਰ ਤੇ ਰਜਿਸਟਰ ਕਰਨ ਲਈ ਬਿਨੈਕਾਰਾਂ ਨੂੰ ਆਪਣੇ U S C I S online ਖਾਤੇ ਦੀ ਵਰਤੋਂ ਕਰਨੀ ਹੋਵੇਗੀ। ਹਰੇਕ ਲਾਭਪਾਤਰੀ ਲਈ ਦੋ ਸੌ ਪੰਦਰਾਂ ਡਾਲਰ, ਯਾਨੀ ਕਿ ਭਾਰਤੀ ਮੁਦਰਾ ਦੀ ਗੱਲ ਕਰ ਲਈਏ ਤੇ ਅਠਾਰਾਂ ਹਜ਼ਾਰ ਸੱਤ ਸੌ ਤੀਹ ਪੁਆਇੰਟ ਚੁਰਾਸੀ ਰੁਪਏ ਦੀ H one B registration fees ਦਾ ਭੁਗਤਾਨ ਕੀਤਾ ਜਾਵੇਗਾ। U S C I S ਨੇ H one B registration fees ਪ੍ਰਤੀ ਲਾਭਪਾਤਰੀ ਦਸ ਡਾਲਰ ਤੋਂ ਵਧਾ ਕੇ ਦੋ ਸੌ ਪੰਦਰਾਂ ਡਾਲਰ ਕਰ ਦਿੱਤੀ ਹੈ। H one B petition ਦੇਣ ਵਾਲੇ ਮਾਲਕ ਜਿਨ੍ਹਾਂ ਕੋਲ U S C I S online ਖਾਤਾ ਨਹੀਂ ਹੈ, ਉਹਨਾਂ ਨੂੰ ਇੱਕ ਸੰਗਠਨਾਤਮਕ ਖਾਤਾ ਬਣਾਉਣ ਦੀ ਲੋੜ ਹੋਵੇਗੀ। ਪਹਿਲੀ ਵਾਰ ਰਜਿਸਟਰ ਕਰਨ ਵਾਲੇ ਜਦੋਂ ਵੀ ਚਾਹੁਣ ਖਾਤਾ ਬਣਾਉਣ ਲਈ ਸੁਤੰਤਰ ਨੇ। ਪ੍ਰਤੀਨਿਧੀ ਸੱਤ ਮਾਰਚ ਤੋਂ ਦੋ ਸੌ ਪੰਦਰਾਂ ਡਾਲਰ ਦੀ ਫੀਸ ਨਾਲ ਲਾਭਪਾਤਰੀਆਂ ਦੀ ਜਾਣਕਾਰੀ ਜੋੜ ਸਕਦੇ ਨੇ ਤੇ ਰਜਿਸਟ੍ਰੇਸ਼ਨ ਜਮ੍ਹਾਂ ਕਰ ਸਕਦੇ ਨੇ। ਵਿੱਤੀ ਸਾਲ ਦੋ ਹਜ਼ਾਰ ਛੱਬੀ H one B cap ਲਾਭਪਾਤਰੀ ਕੇਂਦਰਿਤ ਚੋਣ ਪ੍ਰਕਿਰਿਆ ਦੀ ਵਰਤੋਂ ਕਰੇਗਾ। ਪ੍ਰਕਿਰਿਆ ਅਨੁਸਾਰ ਰਜਿਸਟ੍ਰੇਸ਼ਨ ਦੀ ਚੋਣ ਰਜਿਸਟ੍ਰੇਸ਼ਨ ਦੇ ਆਧਾਰ ਤੇ ਨਹੀਂ, ਸਗੋਂ ਵਿਲੱਖਣ ਲਾਭਪਾਤਰੀਆਂ ਦੇ ਆਧਾਰ ਤੇ ਕੀਤੀ ਜਾਂਦੀ ਹੈ। ਜੇਕਰ U S C I S ਨੂੰ ਚੌਵੀ ਮਾਰਚ ਤੱਕ ਕਾਫੀ ਗਿਣਤੀ 'ਚ ਵਿਲੱਖਣ ਲਾਭਪਾਤਰੀ ਮਿਲ ਜਾਂਦੇ ਨੇ, ਤਾਂ ਉਹ ਬੇਤਰਤੀਬ ਢੰਗ ਨਾਲ ਵਿਲੱਖਣ ਲਾਭਪਾਤਰੀਆਂ ਦੀ ਚੋਣ ਕਰਨਗੇ ਤੇ ਚੋਣ ਸੂਚਨਾਵਾਂ ਉਪਭੋਗਤਾਵਾਂ ਨੂੰ ਉਹਨਾਂ ਦੇ U S C I S online ਖਾਤਿਆਂ ਰਾਹੀਂ ਭੇਜੀਆਂ ਜਾਣਗੀਆਂ। ਅਮਰੀਕੀ ਖਜ਼ਾਨਾ ਵਿਭਾਗ ਨੇ ਵਿੱਤੀ ਸਾਲ ਦੋ ਹਜ਼ਾਰ ਛੱਬੀ ਦੇ H one B cap season ਲਈ ਰੋਜ਼ਾਨਾ ਕ੍ਰੈਡਿਟ ਕਾਰਡ ਲੈਣ ਦੇਣ ਸੀਮਾ ਨੂੰ ਅਸਥਾਈ ਤੌਰ ਤੇ ਚੌਵੀ ਹਜ਼ਾਰ ਨੌਂ ਸੌ ਨੜਿਨਵੇਂ ਪੁਆਇੰਟ ਨੜਿਨਵੇਂ ਡਾਲਰ ਤੋਂ ਵਧਾ ਕੇ ਨੜਿਨਵੇਂ ਹਜ਼ਾਰ ਨੌਂ ਸੌ ਨੜਿਨਵੇਂ ਪੁਆਇੰਟ ਨੜਿਨਵੇਂ ਡਾਲਰ ਕਰਨ ਦੀ ਇਜਾਜ਼ਤ ਦਿੱਤੀ ਹੈ। ਨੜਿਨਵੇਂ ਹਜ਼ਾਰ ਨੌਂ ਸੌ ਨੜਿਨਵੇਂ ਪੁਆਇੰਟ ਨੜਿਨਵੇਂ ਡਾਲਰ ਤੋਂ ਵੱਧ ਦੇ ਲੈਣ ਦੇਣ ਆਟੋਮੇਟਿਡ ਕਲੀਅਰਿੰਗ ਹਾਊਸ ਰਾਹੀਂ ਕੀਤੇ ਜਾ ਸਕਦੇ ਨੇ। ਸਿਰਫ ਇੱਕ ਪਟੀਸ਼ਨਰ ਜਿਸ ਦਾ ਲਾਭਪਾਤਰੀ H one B registration ਪ੍ਰਕਿਰਿਆ 'ਚ ਚੁਣਿਆ ਗਿਆ ਹੈ, ਉਹੀ ਲਾਭਪਾਤਰੀ ਲਈ ਇੱਕ H one B cap visa petition ਦਾਇਰ ਕਰ ਸਕਦਾ ਹੈ, ਜੋ ਐਡਵਾਂਸਡ ਡਿਗਰੀ ਛੋਟ ਲਈ ਯੋਗ ਹੈ। ਅਮਰੀਕੀ ਰਾਸ਼ਟਰਪਤੀ Donald Trump ਨੇ ਸ਼ੁੱਕਰਵਾਰ ਨੂੰ ਭਾਰਤ ਦੀ ਟੈਰਿਫ ਨੀਤੀ ਤੇ ਨਿਸ਼ਾਨਾ ਕੱਸਿਆ। ਉਹਨਾਂ ਕਿਹਾ ਕਿ ਉੱਚ ਟੈਰਿਫ ਦਰ ਦੇ ਕਾਰਨ ਭਾਰਤ 'ਚ ਕੁਝ ਵੀ ਵੇਚਣਾ ਮੁਸ਼ਕਲ ਹੋ ਗਿਆ ਹੈ। ਟਰੰਪ ਨੇ ਦਾਅਵਾ ਕੀਤਾ ਕਿ ਹੁਣ ਭਾਰਤ ਆਪਣੇ ਟੈਰਿਫ 'ਚ ਵੱਡੀ ਕਟੌਤੀ ਕਰਨ ਲਈ ਸਹਿਮਤ ਹੋ ਗਿਆ ਹੈ। ਅਮਰੀਕਾ ਪਹਿਲਾਂ ਹੀ ਰੈਸੀਪ੍ਰੋਕਲ ਟੈਰਿਫ ਲਾਗੂ ਕਰਨ ਦਾ ਐਲਾਨ ਕਰ ਚੁੱਕਾ ਹੈ, ਜਿਸ 'ਚ ਭਾਰਤ ਵੀ ਸ਼ਾਮਲ ਹੈ। ਦੂਜੀ ਬਹਮਨ ਭਾਰਤ ਅਮਰੀਕਾ ਨਾਲ ਦੁਵੱਲੇ ਵਪਾਰ ਸਮਝੌਤੇ ਤੇ ਜ਼ੋਰ ਦੇ ਰਿਹਾ ਹੈ। ਵਾਈਟ ਹਾਊਸ ਤੋਂ ਆਪਣੇ ਸੰਬੋਧਨ ਦੌਰਾਨ ਟਰੰਪ ਨੇ ਦੱਸਿਆ ਕਿ ਭਾਰਤ ਹੁਣ ਆਪਣੇ ਟੈਰਿਫ 'ਚ ਕਟੌਤੀ ਲਈ ਤਿਆਰ ਹੈ। ਉਹਨਾਂ ਕਿਹਾ, ਭਾਰਤ ਸਾਨੂੰ ਬਹੁਤ ਉੱਚ ਟੈਰਿਫ ਦੇ ਨਾਲ ਵਪਾਰ ਕਰਨ ਲਈ ਮਜਬੂਰ ਕਰਦਾ ਹੈ। ਤੁਸੀਂ ਭਾਰਤ 'ਚ ਕੁਝ ਵੀ ਵੇਚ ਨਹੀਂ ਸਕਦੇ, ਪਰ ਹੁਣ ਉਹ ਸਹਿਮਤ ਹੋ ਗਏ ਨੇ। ਟਰੰਪ ਨੇ ਇਹਨਾਂ tariffs ਨੂੰ ਭਾਰਤੀ ਸਰਕਾਰ ਦੀ ਪਾਲਿਸੀ ਦਾ ਹਿੱਸਾ ਦੱਸਦਿਆਂ ਕਿਹਾ ਕਿ ਹੁਣ ਅਮਰੀਕਾ ਇਸ ਵਿਆਪਕ ਟੈਰਿਫ ਪ੍ਰਣਾਲੀ ਦਾ ਵਿਰੋਧ ਕਰੇਗਾ। ਇਹ ਵਿਕਾਸ ਉਸ ਵੇਲੇ ਹੋ ਰਿਹਾ ਜਦੋਂ ਅਮਰੀਕਾ ਰੈਸੀਪ੍ਰੋਕਲ ਟੈਰਿਫ ਲਾਗੂ ਕਰਨ ਦੀ ਤਿਆਰੀ ਕਰ ਰਿਹਾ, ਜਿਸ ਤਹਿਤ ਉਹਨਾਂ ਦੇਸ਼ਾਂ ਤੇ ਵਧੇਰੇ ਸ਼ੁਲਕ ਲਗਾਏ ਜਾਣਗੇ ਜੋ ਅਮਰੀਕੀ ਉਤਪਾਦਾਂ ਤੇ ਉੱਚ ਦਰ ਦਾ ਕਰ ਲਗਾ ਰਹੇ ਨੇ। ਦੋ ਅਪ੍ਰੈਲ ਤੋਂ ਇਹ ਨਵੀਨਤਮ ਟੈਰਿਫ ਨੀਤੀ ਲਾਗੂ ਹੋਣ ਦੀ ਉਮੀਦ ਹੈ, ਜੋ ਅਮਰੀਕਾ ਦੀ ਵਪਾਰ ਨੀਤੀ 'ਚ ਇੱਕ ਵੱਡਾ ਬਦਲਾਅ ਹੋਵੇਗਾ।
ਟਰੰਪ ਨੇ ਸਾਫ਼ ਕਿਹਾ ਹੈ ਕਿ ਅਮਰੀਕਾ ਹੁਣ ਕਿਸੇ ਵੀ ਦੇਸ਼, ਵਿਸ਼ੇਸ਼ ਤੌਰ ਤੇ ਭਾਰਤ, ਜੋ ਉੱਚ ਟੈਰਿਫ ਲਗਾਉਂਦੇ ਨੇ, ਉਹਨਾਂ ਵੱਲੋਂ ਆਪਣੀ ਵਪਾਰਕ ਨੀਤੀ ਦਾ ਫਾਇਦਾ ਚੁੱਕਣ ਨਹੀਂ ਦੇਵੇਗਾ। ਟਰੰਪ ਨੇ ਸਿਰਫ ਭਾਰਤ ਹੀ ਨਹੀਂ ਬਲਕਿ ਕੈਨੇਡਾ ਅਤੇ ਯੂਰਪੀ ਸੰਘ ਤੇ ਵੀ ਤਿੱਖੇ ਹਮਲੇ ਕੀਤੇ। ਉਹਨਾਂ ਨੇ ਦਾਅਵਾ ਕੀਤਾ ਕਿ ਇੱਕ ਦੇਸ਼ ਕਈ ਸਾਲਾਂ ਤੋਂ ਅਮਰੀਕਾ ਦਾ ਵਪਾਰਕ ਸ਼ੋਸ਼ਣ ਕਰ ਰਹੇ ਨੇ, ਖਾਸ ਕਰਕੇ ਅਮਰੀਕੀ ਦੁੱਧ ਉਤਪਾਦਾਂ ਤੇ ਕੈਨੇਡਾ ਵੱਲੋਂ ਦੋ ਸੌ ਪੰਜਾਹ ਫੀਸਦ ਟੈਰਿਫ ਲਗਾਉਣਾ ਤੇ ਉਹਨਾਂ ਨੇ ਨਾਇਨਸਾਫੀ ਇਸ ਨੂੰ ਕਰਾਰ ਦਿੱਤਾ। ਉਹਨਾਂ ਨੇ ਯੂਰਪੀ ਸੰਘ ਨੂੰ ਵੀ ਅਮਰੀਕਾ ਦੇ ਵਪਾਰ ਤੇ ਨੁਕਸਾਨ ਪਹੁੰਚਾਉਣ ਲਈ ਬਣਾਇਆ ਗਿਆ ਇੱਕ ਵਿਆਪਕ ਗੱਠਜੋੜ ਕਰਾਰ ਦਿੱਤਾ। ਉਹਨਾਂ ਦਾ ਮੰਨਣਾ ਹੈ ਕਿ ਯੂਰਪੀ ਸੰਘ ਦੀ ਨੀਤੀ ਨੇ ਅਮਰੀਕਾ ਦੀ ਵਪਾਰਕ ਹਾਲਤ ਨੂੰ ਕਾਫੀ ਪਿੱਛੇ ਧੱਕ ਦਿੱਤਾ ਹੈ। ਵਾਈਟ ਹਾਊਸ 'ਚ ਉੱਚ ਪੱਧਰੀ ਕੈਬਨਿਟ ਮੀਟਿੰਗ ਦੌਰਾਨ ਐਲਨ ਮਸਕ ਅਤੇ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਵਿਚਕਾਰ ਗਰਮਾ-ਗਰਮ ਬਹਿਸ ਹੋਈ। ਮਸਕ ਨੇ ਰੂਬੀਓ ਨੂੰ ਵਿਦੇਸ਼ ਮੰਤਰਾਲੇ 'ਚ ਖਰਚਿਆਂ ਦੀ ਕਟੌਤੀ ਨਾ ਕਰਨ ਤੇ ਨਿਸ਼ਾਨਾ ਬਣਾਇਆ। ਟਰੰਪ ਨੂੰ ਦਖਲ ਦੇਣੀ ਪਈ ਅਤੇ ਉਹਨਾਂ ਨੇ ਰੂਬੀਓ ਦਾ ਸਮਰਥਨ ਕਰਦੇ ਹੋਏ ਮਸਕ ਦੀਆਂ ਹਮਲਾਵਰ ਨੀਤੀਆਂ ਤੇ ਰੋਕ ਲਗਾਈ। ਐਲਨ ਮਸਕ ਸਰਕਾਰੀ ਖਰਚਿਆਂ 'ਚ ਵੱਡੀ ਕਟੌਤੀ ਦੇ ਹੱਕ 'ਚ ਨੇ। ਮਾਰਕੋ ਰੂਬੀਓ ਨੇ ਦਲੀਲ ਦਿੱਤੀ ਕਿ ਪੰਦਰਾਂ ਸੌ ਕਰਮਚਾਰੀ ਪਹਿਲਾਂ ਹੀ ਸਵੈ ਇੱਛਤ ਸੇਵਾ ਮੁਕਤੀ ਲੈ ਚੁੱਕੇ ਨੇ। ਟਰੰਪ ਨੇ ਰੂਬੀਓ ਦੇ ਕੰਮ ਦੀ ਤਾਰੀਫ ਕੀਤੀ ਤੇ ਕਿਹਾ ਕਿ ਉਹ ਵਧੀਆ ਕੰਮ ਕਰ ਰਿਹਾ ਹੈ। ਉਹਨਾਂ ਨੇ ਐਲਾਨ ਕੀਤਾ ਕਿ ਹੁਣ ਤੋਂ ਕੈਬਨਿਟ ਸਕੱਤਰ ਖਰਚ ਘਟਾਉਣ ਦੀ ਪ੍ਰਕਿਰਿਆ ਦੀ ਅਗਵਾਈ ਕਰਨਗੇ ਤੇ ਮਸਕ ਸਿਰਫ ਸਲਾਹਕਾਰ ਹੋਵੇਗਾ। ਮਸਕ ਦੀਆਂ ਕੱਟੜਪੰਥੀ ਖਰਚ ਕਟੌਤੀ ਦੀਆਂ ਯੋਜਨਾਵਾਂ ਹੁਣ ਪ੍ਰਸ਼ਾਸਨ ਤੇ ਘੱਟ ਪ੍ਰਭਾਵਸ਼ਾਲੀ ਰਹਿਣਗੀਆਂ। ਮਾਹਿਰ ਮੰਨਦੇ ਨੇ ਕਿ ਖਰਚ ਕਟੌਤੀ ਨੂੰ ਲੈ ਕੇ ਪ੍ਰਸ਼ਾਸਨ 'ਚ ਤਣਾਅ ਹਾਲੇ ਵੀ ਜਾਰੀ ਹੈ। ਰਿਪੋਰਟਾਂ ਮੁਤਾਬਕ ਬਹਿਸ ਕਾਫੀ ਦੇਰ ਤੱਕ ਜਾਰੀ ਰਹੀ, ਜਿਸ ਤੋਂ ਬਾਅਦ ਟਰੰਪ ਨੇ ਦਖਲ ਦਿੱਤਾ। ਟਰੰਪ ਨੇ ਰੂਬੀਓ ਦਾ ਬਚਾਅ ਕਰਦੇ ਹੋਏ ਅੱਗੇ ਕਦਮ ਵਧਾਏ ਤੇ ਉਸ ਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਦੀ ਗੱਲ ਕਹੀ। ਇਹ ਟਰੰਪ ਦਾ ਸੰਕੇਤ ਸੀ ਕਿ ਮਸਕ ਦੀਆਂ ਬਹੁਤ ਜ਼ਿਆਦਾ ਹਮਲਾਵਰ ਨੀਤੀਆਂ ਨੂੰ ਹੁਣ ਰੋਕਿਆ ਜਾ ਸਕਦਾ ਹੈ। ਦੂਜੇ ਪਾਸੇ ਮਸਕ ਨੇ ਰੂਬੀਓ ਤੇ ਨਿਸ਼ਾਨਾ ਕੱਸਦੇ ਹੋਏ ਕਿਹਾ ਕਿ ਉਹ ਟੀਵੀ ਤੇ ਚੰਗਾ ਹੈ। ਮਸਕ ਦਾ ਮਤਲਬ ਸੀ ਕਿ ਉਸ ਦੀਆਂ ਯੋਗਤਾਵਾਂ ਸਿਰਫ ਦਿੱਖ ਤੱਕ ਸੀਮਤ ਨੇ। ਟਰੰਪ ਨੇ ਸ਼ੁੱਕਰਵਾਰ ਨੂੰ ਪੱਤਰਕਾਰਾਂ ਨਾਲ ਓਵਲ ਆਫਿਸ ਇੰਟਰਵਿਊ 'ਚ ਘਟਨਾ ਦੀਆਂ ਰਿਪੋਰਟਾਂ ਨੂੰ ਖਾਰਜ ਕਰਦੇ ਹੋਏ ਕਿਹਾ, ਕੋਈ ਟਕਰਾਅ ਨਹੀਂ ਹੋਇਆ, ਮੈਂ ਉੱਥੇ ਸੀ, ਤੁਸੀਂ ਸਿਰਫ ਮਜ਼ਾਕੀਆ ਹੋ ਰਹੇ ਹੋ। ਐਲਨ ਅਤੇ ਮਾਰਕੋ ਬਹੁਤ ਵਧੀਆ ਢੰਗ ਨਾਲ ਮਿਲਦੇ ਜੁਲਦੇ ਨੇ ਅਤੇ ਉਹ ਇੱਕ ਸ਼ਾਨਦਾਰ ਕੰਮ ਕਰ ਰਹੇ ਨੇ। ਉਸਨੇ ਅੱਗੇ ਕਿਹਾ, ਮਾਰਕੋ ਨੇ ਵਿਦੇਸ਼ ਮੰਤਰੀ ਵਜੋਂ ਇੱਕ ਸ਼ਾਨਦਾਰ ਕੰਮ ਕੀਤਾ ਹੈ ਤੇ ਐਲਨ ਇੱਕ ਸ਼ਾਨਦਾਰ ਵਿਅਕਤੀ ਹੈ ਜਿਸ ਨੇ ਸ਼ਾਨਦਾਰ ਯੋਗਦਾਨ ਪਾਇਆ ਹੈ। ਰਾਸ਼ਟਰਪਤੀ ਟਰੰਪ ਨੇ ਮੀਟਿੰਗ ਤੋਂ ਬਾਅਦ ਐਲਾਨ ਕੀਤਾ ਕਿ ਹੁਣ ਤੋਂ ਕੈਬਨਿਟ ਸਕੱਤਰ ਖਰਚ ਘਟਾਉਣ ਦੀ ਪ੍ਰਕਿਰਿਆ ਦੀ ਅਗਵਾਈ ਕਰਨਗੇ, ਜਦਕਿ ਮਸਕ ਅਤੇ ਉਹਨਾਂ ਦੀ ਟੀਮ ਸਿਰਫ ਸਲਾਹਕਾਰਾਂ ਦੀ ਭੂਮਿਕਾ ਨਿਭਾਏਗੀ। ਇਹ ਫੈਸਲਾ ਪ੍ਰਸ਼ਾਸਨ ਤੇ ਮਸਕ ਦੀ ਵਧਦੀ ਪਕੜ ਨੂੰ ਸੀਮਤ ਕਰਨ ਦਾ ਪਹਿਲਾ ਵੱਡਾ ਸੰਕੇਤ ਸੀ। ਰਾਸ਼ਟਰਪਤੀ Donald Trump ਆਪਣੀ ਸਖਤ ਨੀਤੀਆਂ ਕਾਰਨ ਦੇਸ਼ ਵਿੱਚ ਹੀ ਵਿਰੋਧ ਦਾ ਸਾਹਮਣਾ ਕਰ ਰਹੇ ਨੇ। ਟਰੰਪ ਪ੍ਰਸ਼ਾਸਨ ਵੱਲੋਂ ਹਜ਼ਾਰਾਂ ਸੰਘੀ ਕਰਮਚਾਰੀਆਂ ਨੂੰ ਬਰਖਾਸਤ ਕੀਤੇ ਜਾਣ ਤੇ ਅਮਰੀਕਾ 'ਚ ਵਿਰੋਧ ਦੀ ਰਾਜਨੀਤੀ ਸ਼ੁਰੂ ਹੋ ਗਈ ਹੈ। ਇਸ ਸੰਬੰਧੀ ਮੈਰੀਲੈਂਡ ਅਤੇ ਉੱਨੀ ਹੋਰ ਸੂਬੇ ਸੰਘੀ ਏਜੰਸੀਆਂ ਤੇ ਮੁਕੱਦਮਾ ਕਰਨ ਦੀ ਤਿਆਰੀ ਕਰ ਰਹੇ ਨੇ। ਇਸ ਮਾਮਲੇ 'ਚ ਉਹਨਾਂ ਦਾ ਦੋਸ਼ ਹੈ ਕਿ ਰਾਸ਼ਟਰਪਤੀ Donald Trump ਦੇ ਪ੍ਰਸ਼ਾਸਨ ਨੇ ਹਜ਼ਾਰਾਂ ਸੰਘੀ ਕਰਮਚਾਰੀਆਂ ਨੂੰ ਗੈਰ ਕਾਨੂੰਨੀ ਤੌਰ ਤੇ ਨੌਕਰੀ ਤੋਂ ਕੱਢ ਦਿੱਤਾ। ਦੱਸ ਦਈਏ ਕਿ ਮੈਰੀਲੈਂਡ ਦੇ ਅਟਾਰਨੀ ਜਨਰਲ ਐਂਥਨੀ ਬਰਾਊਨ ਇਸ ਮੁਕੱਦਮੇ 'ਚ ਮੁੱਖ ਭੂਮਿਕਾ ਨਿਭਾ ਰਹੇ ਨੇ, ਜੋ ਵੀਰਵਾਰ ਰਾਤ ਨੂੰ ਮੈਰੀਲੈਂਡ 'ਚ ਦਾਇਰ ਕੀਤੀ ਗਈ।
ਇਸ ਬਾਰੇ ਸੂਬਾਈ ਸਰਕਾਰ ਦਾ ਕਹਿਣਾ ਹੈ ਕਿ ਲਗਭਗ ਦਸ ਫੀਸਦ ਪਰਿਵਾਰਾਂ ਨੂੰ ਸੰਘੀ ਸਰਕਾਰ ਤੋਂ ਤਨਖਾਹ ਮਿਲਦੀ ਹੈ ਤੇ ਇਹਨਾਂ ਕਰਮਚਾਰੀਆਂ ਦੀ ਬਰਖਾਸਤਗੀ ਦਾ ਉਹਨਾਂ ਪਰਿਵਾਰਾਂ ਦੀ ਰੋਜ਼ੀ ਰੋਟੀ ਤੇ ਵੱਡਾ ਪ੍ਰਭਾਵ ਪਵੇਗਾ। ਇਸ ਸਬੰਧ 'ਚ ਮੈਰੀਲੈਂਡ ਦੇ ਡੈਮੋਕ੍ਰੈਟਿਕ ਗਵਰਨਰ ਵੇਸ ਮੂਰ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਟਰੰਪ ਪ੍ਰਸ਼ਾਸਨ ਦੀ ਇਹ ਕਾਰਵਾਈ ਲੱਖਾਂ ਲੋਕਾਂ ਦੇ ਜੀਵਨ ਤੇ ਨਕਾਰਾਤਮਕ ਪ੍ਰਭਾਵ ਪਾ ਸਕਦੀ ਹੈ ਤੇ ਇਸ ਦੇ ਨਤੀਜੇ ਵਜੋਂ ਅਰਬਾਂ ਡਾਲਰ ਦੀ ਆਮਦਨ ਦਾ ਨੁਕਸਾਨ ਹੋ ਸਕਦਾ ਹੈ। ਅਟਾਰਨੀ ਜਨਰਲ ਬਰਾਊਨ ਨੇ ਸ਼ੁੱਕਰਵਾਰ ਨੂੰ ਮੈਰੀਲੈਂਡ ਦੀ ਸੰਘੀ ਅਦਾਲਤ 'ਚ ਇੱਕ ਅਸਥਾਈ ਹੁਕਮ ਲਈ ਪਟੀਸ਼ਨ ਦਾਇਰ ਕੀਤੀ, ਜਿਸ ਵਿੱਚ ਹੋਰ ਬਰਖਾਸਤਗੀ ਨੂੰ ਰੋਕਣ ਅਤੇ ਪਹਿਲਾਂ ਹੀ ਬਰਖਾਸਤ ਕੀਤੇ ਗਏ ਕਰਮਚਾਰੀਆਂ ਨੂੰ ਬਹਾਲ ਕਰਨ ਦੀ ਮੰਗ ਕੀਤੀ ਗਈ। ਇਸ ਤੋਂ ਇਲਾਵਾ ਮੁਕੱਦਮੇ 'ਚ ਕਿਹਾ ਗਿਆ ਹੈ ਕਿ ਇਹ ਛਾਂਟੀ ਸੂਬਿਆਂ ਤੇ ਭਾਰੀ ਵਿੱਤੀ ਬੋਝ ਪਾਵੇਗੀ, ਕਿਉਂਕਿ ਉਹਨਾਂ ਨੂੰ ਬੇਰੁਜ਼ਗਾਰ ਕਾਮਿਆਂ ਦੀ ਸਹਾਇਤਾ ਲਈ ਬੇਰੁਜ਼ਗਾਰੀ ਲਾਭ ਪ੍ਰਦਾਨ ਕਰਨ ਦੀ ਪ੍ਰਕਿਰਿਆ ਨੂੰ ਸੰਭਾਲਣਾ ਪਵੇਗਾ। ਬਰਾਊਨ ਦੇ ਦਫ਼ਤਰ ਨੇ ਕਿਹਾ ਕਿ ਮੈਰੀਲੈਂਡ 'ਚ ਅੱਠ ਸੌ ਤੋਂ ਵੱਧ ਨੌਕਰੀ ਤੋਂ ਕੱਢੇ ਗਏ ਕਾਮਿਆਂ ਨੇ ਪਹਿਲਾਂ ਹੀ ਬੇਰੁਜ਼ਗਾਰੀ ਭੱਤਿਆਂ ਲਈ ਅਰਜ਼ੀ ਦੇ ਦਿੱਤੀ ਹੈ। ਇਸ ਮਾਮਲੇ 'ਚ ਰਾਸ਼ਟਰਪਤੀ ਟਰੰਪ ਦਾ ਕਹਿਣਾ ਹੈ ਕਿ ਉਹ ਸੰਘੀ ਸਰਕਾਰ 'ਚ ਧੋਖਾਧੜੀ, ਬਰਬਾਦੀ ਅਤੇ ਦੁਰਵਰਤੋਂ ਨੂੰ ਖਤਮ ਕਰਨਾ ਚਾਹੁੰਦੇ ਨੇ। ਟਰੰਪ ਦੇ ਸਲਾਹਕਾਰ ਐਲਨ ਮਸਕ ਦੀ ਅਗਵਾਈ 'ਚ ਸਰਕਾਰੀ ਕੁਸ਼ਲਤਾ ਵਿਭਾਗ ਨੇ ਨਵੇਂ ਅਤੇ ਪੁਰਾਣੇ ਦੋਵਾਂ ਕਰਮਚਾਰੀਆਂ ਨੂੰ ਕੱਢਣ ਦੀ ਯੋਜਨਾ ਬਣਾਈ ਹੈ। ਇਸ ਫੈਸਲੇ ਤੋਂ ਬਾਅਦ ਕਈ ਮੁਕੱਦਮੇ ਦਾਇਰ ਕੀਤੇ ਗਏ ਸਨ, ਕਿਉਂਕਿ ਯੂਨੀਅਨਾਂ ਅਤੇ ਅਟਾਰਨੀ ਜਨਰਲਾਂ ਨੇ ਬਰਖਾਸਤਗੀਆਂ ਨੂੰ ਅਣਉਚਿਤ ਕਿਹਾ। ਵਾਈਟ ਹਾਊਸ ਅਤੇ ਨਿਆਂ ਵਿਭਾਗ ਨਾਲ ਟਿੱਪਣੀ ਲਈ ਸੰਪਰਕ ਕੀਤਾ ਗਿਆ, ਪਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਰਾਸ਼ਟਰਪਤੀ Donald Trump ਨੂੰ ਇਸ ਵਾਰ ਨੋਬਲ ਸ਼ਾਂਤੀ ਇਨਾਮ ਲਈ ਫਿਰ ਨਾਮਜ਼ਦ ਕੀਤਾ ਗਿਆ ਹੈ। ਉਹਨਾਂ ਨੂੰ ਪਿਛਲੇ ਸਾਲ ਵੀ ਸ਼ਾਂਤੀ ਪੁਰਸਕਾਰ ਲਈ ਨਾਮਜ਼ਦ ਕੀਤਾ ਗਿਆ ਸੀ। ਦੂਸਰੀ ਵਾਰ ਅਮਰੀਕਾ ਦੇ ਰਾਸ਼ਟਰਪਤੀ ਚੁਣੇ ਜਾਣ ਮਗਰੋਂ ਟਰੰਪ ਵਿਦੇਸ਼ ਨੀਤੀ ਸੰਬੰਧੀ ਕਈ ਫੈਸਲੇ ਲੈ ਰਹੇ ਨੇ, ਜਿਸ ਦਾ ਅਸਰ ਪੂਰੀ ਦੁਨੀਆ ਤੇ ਪੱਕੇ ਤੌਰ ਤੇ ਪਿਆ ਹੈ। ਪਰ ਤਿੰਨ ਸਾਲਾਂ ਤੋਂ ਜਾਰੀ ਰੂਸ ਯੂਕਰੇਨ ਯੁੱਧ ਨੂੰ ਸਮਾਪਤ ਕਰਵਾਉਣ ਤੇ ਇਜ਼ਰਾਈਲ ਹਮਾਸ ਸੰਘਰਸ਼ ਖਤਮ ਕਰਨ ਲਈ ਜਿਵੇਂ ਉਹ ਯਤਨ ਕਰ ਰਹੇ ਨੇ, ਉਸ ਨੂੰ ਦੇਖਦੇ ਹੋਏ ਟਰੰਪ ਨੂੰ ਨਾਮਜ਼ਦ ਕੀਤਾ ਗਿਆ ਹੈ। ਨਾਰਵੇਜੀਅਨ ਨੋਬਲ ਸੰਸਥਾ ਨੇ ਐਲਾਨ ਕੀਤਾ ਹੈ ਕਿ ਦੋ ਹਜ਼ਾਰ ਪੱਚੀ ਦੇ ਨੋਬਲ ਸ਼ਾਂਤੀ ਪੁਰਸਕਾਰ ਲਈ ਤਿੰਨ ਸੌ ਅਠੱਤੀ ਉਮੀਦਵਾਰ ਨਾਮਜ਼ਦ ਨੇ, ਜਿਨ੍ਹਾਂ ਵਿੱਚੋਂ ਦੋ ਸੌ ਚੁਤਾਲੀ ਵਿਅਕਤੀ ਤੇ ਚੁਰਾਨਵੇਂ ਸੰਗਠਨ ਨੇ। ਪੁਰਸਕਾਰ ਲਈ ਨਾਮਜ਼ਦ ਮੁੱਖ ਹਸਤੀਆਂ 'ਚ ਯੂਐਨ ਦੇ ਸਕੱਤਰ ਜਨਰਲ ਐਂਟੋਨੀਓ ਗੁਟੇਰਸ ਤੇ ਨਾਟੋ ਦੇ ਸਾਬਕਾ ਜਨਰਲ ਸਕੱਤਰ ਜੇਨਸ ਸਟੋਲਟੇਨਸਬਰਗ ਵੀ ਸ਼ਾਮਲ ਨੇ। ਦੋ ਹਜ਼ਾਰ ਪੱਚੀ ਦੇ ਨੋਬਲ ਸ਼ਾਂਤੀ ਇਨਾਮ ਲਈ ਨਾਮਜ਼ਦਗੀ ਦੀ ਅੰਤਿਮ ਤਰੀਕ ਇਕੱਤੀ ਜਨਵਰੀ ਸੀ। ਪਿਛਲੇ ਸਾਲ ਦੋ ਸੌ ਛਿਆਸੀ ਉਮੀਦਵਾਰ ਨਾਮਜ਼ਦ ਕੀਤੇ ਗਏ ਸਨ। ਦੋ ਹਜ਼ਾਰ ਸੋਲਾਂ 'ਚ ਸਭ ਤੋਂ ਵੱਧ ਤਿੰਨ ਸੌ ਛਿਹੱਤਰ ਉਮੀਦਵਾਰ ਨਾਮਜ਼ਦ ਹੋਏ ਸਨ। ਨੋਬਲ ਸ਼ਾਂਤੀ ਪੁਰਸਕਾਰ ਲਈ ਨਾਮਜ਼ਦ ਵਿਅਕਤੀਆਂ ਦੀ ਸੂਚੀ ਇਨਾਮ ਦਿੱਤੇ ਜਾਣ ਤੋਂ ਪੰਜਾਹ ਸਾਲ ਬਾਅਦ ਜਾਰੀ ਕੀਤੀ ਜਾਂਦੀ ਹੈ, ਪਰ ਮੀਡੀਆ ਦੇ ਸੂਤਰਾਂ ਜ਼ਰੀਏ ਜਾਣਕਾਰੀ ਆਉਂਦੀ ਰਹਿੰਦੀ ਹੈ। ਪਾਕਿਸਤਾਨ ਦੀ ਮਨੁੱਖੀ ਅਧਿਕਾਰ ਕਾਰਕੁਨ ਮਹਿਰੰਗ ਬਲੋਚ ਨੂੰ ਦੋ ਹਜ਼ਾਰ ਪੱਚੀ ਦੇ ਨੋਬਲ ਸ਼ਾਂਤੀ ਅਵਾਰਡ ਲਈ ਨਾਮਜ਼ਦ ਕੀਤਾ ਗਿਆ। ਇਸ ਬਾਰੇ ਪੁਸ਼ਟੀ ਕਰਦੇ ਹੋਏ ਬਲੋਚ ਨੇ ਕਿਹਾ ਕਿ ਮੈਂ ਇਸ ਨਾਮਜ਼ਦਗੀ ਤੋਂ ਬਹੁਤ ਸਨਮਾਨਿਤ ਮਹਿਸੂਸ ਕਰ ਰਹੀ ਹਾਂ, ਪਰ ਇਹ ਮੇਰੇ ਬਾਰੇ ਨਹੀਂ ਸਗੋਂ ਹਜ਼ਾਰਾਂ ਬਲੋਚਾਂ ਦੇ ਸਬੰਧ 'ਚ ਹੈ ਜਿਨ੍ਹਾਂ ਨੂੰ ਗਾਇਬ ਕਰ ਦਿੱਤਾ ਗਿਆ ਸੀ। ਉਹਨਾਂ ਦੇ ਪਰਿਵਾਰ ਇਨਸਾਫ ਮੰਗ ਰਹੇ ਨੇ।
ਮੁੰਬਈ ਅੱਤਵਾਦੀ ਹਮਲੇ ਦੇ ਦੋਸ਼ੀ ਤਹੱਵੁਰ ਰਾਣਾ ਨੇ ਚੀਫ ਜਸਟਿਸ ਜੌਨ ਰਾਬਰਟਸ ਸਾਹਮਣੇ ਇੱਕ ਨਵੀਂ ਪਟੀਸ਼ਨ ਦਾਇਰ ਕੀਤੀ ਹੈ, ਜਦੋਂ ਸੁਪਰੀਮ ਕੋਰਟ ਨੇ ਉਸ ਦੀ ਭਾਰਤ ਹਵਾਲਗੀ ਤੇ ਰੋਕ ਲਗਾਉਣ ਦੀ ਮੰਗ ਕਰਨ ਵਾਲੀ ਪਟੀਸ਼ਨ ਨੂੰ ਰੱਦ ਕਰ ਦਿੱਤਾ। ਪਾਕਿਸਤਾਨੀ ਮੂਲ ਦਾ ਕੈਨੇਡੀਅਨ ਨਾਗਰਿਕ ਰਾਣਾ ਇਸ ਸਮੇਂ ਲਾਸ ਏਂਜਲਸ ਦੇ ਮੈਟਰੋਪੋਲੀਟਨ ਡਿਟੈਂਸ਼ਨ ਸੈਂਟਰ 'ਚ ਬੰਦ ਹੈ। ਸਤਾਈ ਫਰਵਰੀ ਨੂੰ ਰਾਣਾ ਨੇ ਅਮਰੀਕਾ ਦੀ ਸਿਖਰਲੀ ਅਦਾਲਤ ਦੇ ਐਸੋਸੀਏਟ ਜਸਟਿਸ ਅਤੇ ਨੌਵੇਂ ਸਰਕਟ ਤੇ ਸਰਕਟ ਜਸਟਿਸ ਐਲੇਨਾ ਕਾਗਨ ਸਾਹਮਣੇ ਹੈਬੀਅਸ ਕਾਰਪਸ ਪਟੀਸ਼ਨ ਤੇ ਲੰਬਿਤ ਸੁਣਵਾਈ ਤੇ ਰੋਕ ਲਗਾਉਣ ਲਈ ਐਮਰਜੈਂਸੀ ਅਰਜ਼ੀ ਦਾਇਰ ਕੀਤੀ ਸੀ। ਛੇ ਮਾਰਚ ਨੂੰ ਸੁਪਰੀਮ ਕੋਰਟ ਦੀ ਵੈਬਸਾਈਟ ਤੇ ਪ੍ਰਕਾਸ਼ਿਤ ਇੱਕ ਨੋਟ 'ਚ ਕਿਹਾ ਗਿਆ, ਜਸਟਿਸ ਕਾਗਨ ਦੁਆਰਾ ਬੇਨਤੀ ਰੱਦ ਕਰ ਦਿੱਤੀ ਗਈ। ਰਾਣਾ ਦੇ ਵਕੀਲਾਂ ਦੁਆਰਾ ਵੀਰਵਾਰ ਨੂੰ ਦਾਇਰ ਪਟੀਸ਼ਨ ਅਨੁਸਾਰ ਰਾਣਾ ਨੇ ਜਸਟਿਸ ਕਾਗਨ ਸਾਹਮਣੇ ਪੇਸ਼ ਹੁਣ ਹੈਬੀਅਸ ਕਾਰਪਸ ਪਟੀਸ਼ਨ ਦੇ ਲੰਬਿਤ ਮੁਕੱਦਮੇ ਤੇ ਰੋਕ ਲਗਾਉਣ ਸੰਬੰਧੀ ਆਪਣੀ ਐਮਰਜੈਂਸੀ ਅਰਜ਼ੀ ਨੂੰ ਨਵਿਆਇਆ ਏ ਅਤੇ ਬੇਨਤੀ ਕੀਤੀ ਹੈ ਕਿ ਨਵੀਂ ਅਰਜ਼ੀ ਚੀਫ ਜਸਟਿਸ ਰਾਬਰਟਸ ਸਾਹਮਣੇ ਪੇਸ਼ ਕੀਤੀ ਜਾਵੇ। ਆਪਣੀ ਐਮਰਜੈਂਸੀ ਪਟੀਸ਼ਨ 'ਚ ਰਾਣਾ ਨੇ ਤੇਰਾਂ ਫਰਵਰੀ ਦੀ ਪਟੀਸ਼ਨ ਦੇ ਗੁਣ ਦੋਸ਼ ਦੇ ਆਧਾਰ ਤੇ ਆਪਣੀ ਹਵਾਲਗੀ ਅਤੇ ਮੁਕੱਦਮਾ ਲੰਬਿਤ ਰਹਿਣ ਤੱਕ ਭਾਰਤ ਸਾਹਮਣੇ ਆਤਮ ਸਮਰਪਣ ਕਰਨ ਤੇ ਰੋਕ ਲਗਾਉਣ ਦੀ ਮੰਗ ਕੀਤੀ ਸੀ। ਉਸ ਪਟੀਸ਼ਨ 'ਚ ਰਾਣਾ ਨੇ ਦਲੀਲ ਦਿੱਤੀ ਸੀ ਕਿ ਉਸ ਦੀ ਭਾਰਤ ਹਵਾਲਗੀ ਅਮਰੀਕੀ ਕਾਨੂੰਨ ਅਤੇ ਤਸ਼ੱਦਦ ਵਿਰੁੱਧ ਸੰਯੁਕਤ ਰਾਸ਼ਟਰ ਕਨਵੈਨਸ਼ਨ ਦੀ ਉਲੰਘਣਾ ਹੈ, ਕਿਉਂਕਿ ਇਹ ਮੰਨਣ ਲਈ ਕਾਫੀ ਆਧਾਰ ਹਨ ਕਿ ਜੇਕਰ ਪਟੀਸ਼ਨਰ ਨੂੰ ਭਾਰਤ ਹਵਾਲਗੀ ਕੀਤੀ ਜਾਂਦੀ ਹੈ ਤਾਂ ਉਸ ਨੂੰ ਤਸ਼ੱਦਦ ਦਾ ਖਤਰਾ ਹੋਵੇਗਾ। ਪਟੀਸ਼ਨ 'ਚ ਕਿਹਾ ਗਿਆ ਹੈ ਕਿ ਇਸ ਮਾਮਲੇ 'ਚ ਤਸ਼ੱਦਦ ਦੀ ਸੰਭਾਵਨਾ ਹੋਰ ਵੀ ਵੱਧ ਹੈ, ਕਿਉਂਕਿ ਪਟੀਸ਼ਨਰ ਪਾਕਿਸਤਾਨੀ ਮੂਲ ਦਾ ਮੁਸਲਮਾਨ ਹੈ ਜੋ ਮੁੰਬਈ ਹਮਲਿਆਂ ਦਾ ਦੋਸ਼ੀ ਹੈ। ਪਟੀਸ਼ਨ 'ਚ ਇਹ ਵੀ ਕਿਹਾ ਗਿਆ ਹੈ ਕਿ ਉਸ ਦੀ ਗੰਭੀਰ ਡਾਕਟਰੀ ਸਥਿਤੀ ਕਾਰਨ ਭਾਰਤੀ ਨਜ਼ਰਬੰਦੀ ਕੇਂਦਰਾਂ 'ਚ ਉਸ ਦੀ ਹਵਾਲਗੀ ਇਸ ਮਾਮਲੇ 'ਚ ਅਸਲ 'ਚ ਮੌਤ ਦੀ ਸਜ਼ਾ ਹੈ। ਜਨਵਰੀ 'ਚ ਅਮਰੀਕੀ ਸੁਪਰੀਮ ਕੋਰਟ ਨੇ ਰਾਣਾ ਦੀ ਪਟੀਸ਼ਨ ਨੂੰ ਰੱਦ ਕਰ ਦਿੱਤਾ ਸੀ ਤੇ ਉਸ ਦੀ ਹਵਾਲਗੀ ਨੂੰ ਮਨਜ਼ੂਰੀ ਦੇ ਦਿੱਤੀ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.